NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਦੀਆਂ ਗੱਲਾਂ ਕੁਝ ਕੌੜੀਆਂ ਪਰ ਸੱਚੀਆਂ। ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ, ਫਿਰ ਜਾਂ ਤਾਂ ਜਿੱਥੇ ਹਾਦਸਾ ਵਾਪਰਦਾ ਹੈ, ਪਰਚਾ ਹੋ ਜਾਂਦਾ ਇੱਕ ਧਿਰ ਤੇ, ਇਹੀ ਹੁੰਦਾ, ਤੇ ਜਾਂ ਫਿਰ ਕੁਝ ਮੁਆਵਜ਼ਾ ਦਿੱਤਾ ਜਾਂਦਾ ਹੈ। ਤੇ ਅੱਜ ਦੇ ਹਾਲਾਤ ਤੁਹਾਨੂੰ ਦਿਖਾਉਣਾ, ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਇੱਕ ਗੰਨੇ ਦੀ ਟਰਾਲੀ ਪਲਟੀ ਹੋਈ ਹੈ। ਇਹ ਤਕਰੀਬਨ ਪਰਸੋਂ ਦੀ ਗੱਲ ਹੈ ਕਿ ਇੱਥੋਂ ਇੱਕ ਬੱਚੇ ਦੀ ਮੌਤ ਹੋਈ ਔਰ ਉਸ ਤੋਂ ਬਾਅਦ 2 ਵਜੇ ਵੀ ਇਲਾਜ ਦੇ ਅਧੀਨ ਹੈ। ਹਾਲਾਤ ਮਾੜੇ, ਹਾਲਾਤ ਨਾਜ਼ੁਕ ਹੈ। ਸਵਾਲ ਇਹ ਹੈ ਕਿ ਜਿਸ ਪਰਿਵਾਰ ਦਾ ਇੱਕ ਬੱਚਾ ਇਸ ਜਹਾਨ ਤੋਂ ਤੁਰ ਗਿਆ, ਕੀ ਉਸ ਨੂੰ ਕੋਈ ਬੱਚੇ ਨੂੰ ਵਾਪਸ ਲਿਆ ਸਕਦਾ ਹੈ? ਉਹਨਾਂ ਦਾ ਬੱਚਾ ਕਦੇ ਵਾਪਸ ਨਹੀਂ ਆਊਗਾ। ਔਰ ਕਾਰਨ ਕੀ ਸੀ? ਇਹ ਸੜਕ ਦੇਖ ਸਕਦੇ ਹੋ, ਹਾਲਾਤ ਕੀ ਹੈ। ਤਕਰੀਬਨ ਲੰਮੇ ਸਮੇਂ ਤੋਂ ਸੀਵਰੇਜ ਦੇ ਕਾਰਨ ਇਹ ਪੱਟੀ ਗਈ, ਉਸ ਤੋਂ ਬਾਅਦ ਇਸ ਦੇ ਉੱਪਰ ਇਹ ਰੋੜੀ ਵਗੈਰਾ ਪਾਈ ਗਈ, ਪਰ ਸੜਕ ਨਹੀਂ ਬਣੀ, ਉੱਚੀ ਨੀਵੀਂ। ਔਰ ਦੂਜੀ ਗੱਲ ਕਿ ਗੰਨੇ ਦੀਆਂ ਭਰੀਆਂ ਟਰਾਲੀਆਂ, ਓਵਰਲੋਡ ਟਰਾਲੀਆਂ ਇੱਥੋਂ ਲੰਘਦੀਆਂ ਸੀ, ਜਿਸ ਦੇ ਕਾਰਨ ਟਰਾਲੀ ਪਲਟੀ ਔਰ ਬੱਚਾ ਥੱਲੇ ਆ ਗਿਆ, ਬੱਚੇ ਦੀ ਮੌਤ ਹੋ ਗਈ। ਗੰਨੇ ਦੀ ਭਰੀ ਟਰਾਲੀ ਇੱਥੇ ਪਲਟੀ ਔਰ ਰੋਡ ਜੋ ਸੀ, ਠੇਕੇਦਾਰ ਤੇ ਪਰਚਾ ਹੋਇਆ। ਠੇਕੇਦਾਰ ਦਾ ਕਸੂਰ ਸੀ ਕਿ ਉਸਨੇ ਇਹ ਸੜਕ ਜ਼ਿਆਦਾ ਟਾਈਮ ਲਿਆ ਬਣਾਉਣ ਤੇ, ਜ਼ਿਆਦਾ ਕੀ ਬਹੁਤ ਜ਼ਿਆਦਾ ਹੀ ਲੈ ਲਿਆ, ਕਿਉਂਕਿ ਜੇਕਰ ਥੋੜ੍ਹੇ ਟਾਈਮ 'ਚ ਬਣੀ ਹੁੰਦੀ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਪਰ ਅੱਜ ਨਗਰ ਕੌਂਸਲ ਇਸ ਤੇ ਮਿੱਟੀ ਪਾ ਰਹੀ ਹੈ, ਇਹ ਦੇਖ ਸਕਦੇ ਹੋ, ਅੱਗੇ ਮਿੱਟੀ ਪਾਈ ਹੋਈ ਹੈ ਥੋੜ੍ਹੀ, ਔਰ ਜੋ ਮਿੱਟੀ ਪਾਈ ਹੈ ਨਗਰ ਕੌਂਸਲ ਨੇ ਅੱਜ, ਜੋ ਮਿੱਟੀ ਇਸ ਤੇ ਪਾਈ ਗਈ ਔਰ ਉਸ ਤੋਂ ਬਾਅਦ ਉਸ ਨੂੰ ਪੱਧਰਾ ਕਰਨਾ ਸ਼ੁਰੂ ਕਰਤਾ। ਔਰ ਸਾਹਮਣੇ ਦੇਖ ਸਕਦੇ ਹੋ ਕਿ ਇੱਕ JCB ਲੱਗੀ ਹੋਈ ਹੈ। ਇਹ ਮਿੱਟੀ, ਪਹਿਲਾਂ ਮਿੱਟੀ ਪਾਈ ਗਈ ਔਰ ਮਿੱਟੀ ਪਾ ਕੇ ਫਿਰ ਪੱਧਰੀ ਕਰਨੀ ਸ਼ੁਰੂ ਕੀਤੀ ਹੈ। ਪਰ ਹਾਲਾਤ ਹੈ ਕਿ ਮਿੱਟੀ ਜਿੰਨੀ ਕੁ ਪਾਈ ਜਾ ਰਹੀ ਹੈ, ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਊਗਾ, ਜ਼ਿਆਦਾ ਫਰਕ ਨਹੀਂ ਪੈਣਾ, ਕਿਉਂਕਿ ਸੜਕ ਦਾ ਹਾਲਾਤ ਕੀ ਹੈ, ਉੱਚੀ ਨੀਵੀਂ ਅਜੇ ਵੀ ਆ ਤੇ ਟਰਾਲੀਆਂ ਗੰਨੇ ਦੀਆਂ ਭਰੀਆਂ ਅਜੇ ਵੀ ਇੱਥੋਂ ਲੰਘ ਰਹੀਆਂ ਵਾ। ਬਹੁਤ ਸਾਰੇ ਸਵਾਲ ਹੈ। ਦੂਜੀ ਇੱਕ ਹੋਰ ਗੱਲ ਹੈ, ਉਹ ਮੈਂ ਤੁਹਾਨੂੰ ਤਸਵੀਰ ਦਿਖਾਉਣਾ। ਜਦੋਂ ਕੋਈ ਪ੍ਰੋਗਰਾਮ ਹੁੰਦਾ, ਸੰਯੁਕਤ ਮੋਰਚਾ ਜਦੋਂ ਕਾਲ ਦਿੰਦਾ, ਤਾਂ ਤਕਰੀਬਨ 100-100, 150-150, 200 ਟਰੈਕਟਰ ਮਾਰਚ ਕਰਦੇ ਆ। ਤਾਂ ਹੀ ਮੈਂ ਅੱਜ ਕਿਹਾ ਕਿ ਗੱਲਾਂ ਕੌੜੀਆਂ ਪਰ ਸੱਚੀਆਂ ਜ਼ਰੂਰ ਹੈ। ਪਰ ਅੱਜ ਇੱਥੇ ਕੋਈ ਟਰੈਕਟਰ ਦੇਖਣ ਨੂੰ ਨਹੀਂ ਮਿਲੇਗਾ। ਅਸੀਂ ਵੀ ਲਗਾਤਾਰ ਕਿਸਾਨਾਂ ਦੇ ਨਾਲ ਜੁੜੇ ਹੋਏ ਹਾਂ, ਕਿਸਾਨਾਂ ਦੀਆਂ ਖਬਰਾਂ ਚਲਾਉਂਦੇ ਹਾਂ ਔਰ ਅਸੀਂ ਵੀ ਕਿਸਾਨ ਹਾਂ। ਪਰ ਅੱਜ ਵੀ ਫਰਜ਼ ਬਣਦਾ ਸੀ, ਜੇਕਰ ਸਰਕਾਰ ਨੇ ਕੁਝ ਨਹੀਂ ਕੀਤਾ, ਠੇਕੇਦਾਰ ਨੇ ਕੁਝ ਨਹੀਂ ਕੀਤਾ, ਠੇਕੇਦਾਰ ਤੇ ਪਰਚਾ ਹੋ ਗਿਆ, ਪਰ ਹੁਣ ਕੰਮ ਉਸ ਤੋਂ ਬਾਅਦ ਹੋਣਾ ਨਹੀਂ। ਪਰ ਜੇਕਰ ਅੱਜ ਟਰੈਕਟਰ ਵਗੈਰਾ ਕੁਝ ਇੱਥੇ ਆਏ ਹੁੰਦੇ ਤਾਂ ਥੋੜ੍ਹਾ ਵਧੀਆ ਚੰਗਾ ਲੱਗਣਾ ਸੀ। ਔਰ ਇਸ ਤੋਂ ਬਾਅਦ ਸਾਹਮਣੇ ਤਸਵੀਰ ਦੇਖ ਲਓ ਕਿ ਕਿਸਾਨ ਯੂਨੀਅਨ ਦਾ ਦਫ਼ਤਰ ਨਜ਼ਰ ਤੁਹਾਨੂੰ ਆਵੇਗਾ, ਜਿੱਥੇ ਕਿ ਗੰਨੇ ਦੀ ਟਰਾਲੀ ਪਲਟੀ ਹੈ। ਬਿਲਕੁਲ ਸਾਹਮਣੇ ਕਿਸਾਨ ਯੂਨੀਅਨ ਦਾ ਇੱਥੇ ਦਫ਼ਤਰ ਵੀ ਹੈ।
ਤਾਂ ਉਸ ਕਿਸਾਨ ਯੂਨੀਅਨ ਦੇ ਉੱਪਰ ਨੰਬਰ ਲਿਖਿਆ ਹੋਇਆ, ਆਪਾਂ ਗੱਲਬਾਤ ਕਰਾਂਗੇ। ਜੋ ਲਾਈਵ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਾਂ ਹਾਲਾਤ ਇਹ ਨੇ ਬਣੇ ਹੋਏ ਅੱਜ ਕੱਲ੍ਹ ਮਾੜੇ। ਤਾਂ ਕਿਸਾਨ ਯੂਨੀਅਨ ਦਾ ਗੱਲ ਕਰਦੇ ਆ, ਨੰਬਰ ਆਪਾਂ ਲਾ ਲਿਆ ਵਾ, ਉਹਨਾਂ ਤੋਂ ਅੱਗੇ ਜਵਾਬ ਕੀ ਮਿਲਦਾ ਹੈ। ਹਾਲਾਤ ਜਿਸ ਪਰਿਵਾਰ ਦਾ ਬੱਚਾ ਜਹਾਨ ਤੋਂ ਤੁਰ ਗਿਆ, ਕਦੇ ਵਾਪਸ ਨਹੀਂ ਆਵੇਗਾ। ਮੈਂ ਵਾਰ-ਵਾਰ ਗੱਲ ਕਰਨਾ ਕਿ ਦਿਲ ਨੂੰ ਦਹਿਲਾਉਣ ਵਾਲੀ, ਦੁਖੀ ਕਰਨ ਵਾਲੀ ਉਹ ਖਬਰ ਹੈ, ਦੁਖੀ ਕਰਨ ਵਾਲੀ ਤਸਵੀਰਾਂ ਹੈ ਕਿ ਜੇਸੀਬੀ ਅੱਜ ਲੱਗੀ ਹੋਈ ਹੈ, ਪਰ ਇੰਨੀ ਕੁ ਮਿੱਟੀ ਦੇ ਨਾਲ ਕੁਝ ਹੋਣਾ ਨਹੀਂ, ਕੁਝ ਬਣਨਾ ਨਹੀਂਗਾ। ਕਿਸਾਨ ਯੂਨੀਅਨ ਦਾ ਸਾਹਮਣੇ ਦਫ਼ਤਰ ਹੈ। ਜੇਕਰ ਅੱਜ ਇੱਥੇ ਕਿਸਾਨ ਯੂਨੀਅਨ ਦਫ਼ਤਰ ਹੈ, ਜੇਕਰ ਕੁਝ ਟਰੈਕਟਰ ਵਗੈਰਾ ਇੱਥੇ ਆਏ ਹੁੰਦੇ ਤਾਂ ਚੰਗਾ ਲੱਗਣਾ ਸੀ, ਪਰ
ਤੁਹਾਡੀ ਕਾਲ ਦਾ ਜਵਾਬ ਦੇਣ 'ਚ
ਨਹੀਂ, ਉਹਨਾਂ ਨੇ ਫੋਨ ਨਹੀਂ ਚੱਕਿਆ। ਦੁਬਾਰਾ ਫੇਰ ਆਪਾਂ ਲਾ ਲੈਂਦੇ ਹਾਂ, ਦੂਸਰਾ ਨੰਬਰ ਆਪਾਂ ਲਾਉਂਦੇ ਹਾਂ, 97 95 56। ਇੱਕ ਨੰਬਰ ਲਾਇਆ, ਉਹਨਾਂ ਨੇ ਚੁੱਕਿਆ ਨਹੀਂ, ਔਰ ਦੂਸਰਾ ਨੰਬਰ ਆਪਾਂ ਡਾਇਲ ਕਰ ਲਿਆ। ਔਰ ਦੂਜੀ ਗੱਲ ਕਿ ਜੋ ਇੱਥੇ ਗੰਨਾ ਵਗੈਰਾ, ਗੰਨਾ ਟਰਾਲੀ ਪਲਟੀ ਸੀ ਤੇ ਗੰਨਾ ਅਜੇ ਤੱਕ ਉਹਦੇ ਪਿਆ। ਹੈਲੋ।
ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ।
ਹਾਂਜੀ, ਹਾਂਜੀ।
ਸਰ, ਲਾਈਵ ਚੱਲ ਰਿਹਾ ਹੈ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਆ, ਤੁਸੀਂ ਫੋਨ ਤੇ ਨਾਲ ਜੁੜੇ ਰਹੇ ਹੋ।
ਹਾਂਜੀ।
ਸਰ, ਗੱਲ ਇਹ ਹੈ ਕਿ ਜਦੋਂ ਤੁਸੀਂ ਪਿੱਛੇ ਜਿਹੇ ਸੰਯੁਕਤ ਮੋਰਚੇ ਦੀ ਕਾਲ ਸੀ, ਤੁਸੀਂ ਟਰੈਕਟਰ ਮਾਰਚ ਕੀਤਾ, ਕਿੰਨੇ ਕੁ ਟਰੈਕਟਰ ਤੁਹਾਡੀ ਜਥੇਬੰਦੀ ਦੇ ਨਾਲ ਜੁੜੇ ਹੋਏ ਸੀ ਔਰ ਕਿੰਨੇ ਟਰੈਕਟਰਾਂ ਨੇ ਆ ਕੇ ਇੱਥੇ ਟਰੈਕਟਰ ਮਾਰਚ ਕੀਤਾ ਸੀ?
ਅਸੀਂ ਤੋਂ ਤਕਰੀਬਨ 400, 450 ਟਰੈਕਟਰ ਸੀਗਾ।
450 ਟਰੈਕਟਰ ਸੀਗਾ। ਤੇ ਚਲੋ ਵੀਰ ਜੀ, ਠੀਕ ਹੈ, ਚੰਗੀ ਗੱਲ ਹੈ ਕਿ ਤੁਸੀਂ ਟਰੈਕਟਰ ਮਾਰਚ ਕੀਤਾ, ਸਰਕਾਰ ਦੀਆਂ ਨੀਤੀਆਂ ਮਾੜੀਆਂ। ਤੇ ਹੁਣ ਸਰ ਮੈਂ ਦੂਜੀ ਸਵਾਲ ਤੇ ਆਉਣਾ ਕਿ ਇੱਕ ਗੰਨੇ ਦੀ ਟਰਾਲੀ ਪਲਟੀ ਹੋਈ ਸੀ।
ਜੀ।
ਔਰ ਜੋ ਟਰਾਲੀ ਸੀ ਗੰਨੇ ਦੀ, ਉਹ ਵੀ ਕਿਸਾਨਾਂ ਦੀ ਸੀ?
ਹਾਂ, ਕਿਸਾਨਾਂ ਦੀ ਸੀ।
ਕਿਸਾਨਾਂ ਦੀ ਸੀ। ਤੇ ਅੱਜ ਸਰ ਤੁਹਾਡੇ ਟਰੈਕਟਰ ਇੱਥੇ ਕਿੰਨੇ ਕੁ ਆਏ ਹੋਏ ਆ?
ਕਿੱਥੇ?
ਸਰ, ਜਿੱਥੇ ਇੱਕ ਰੋਡ ਮਿੱਟੀ ਉੱਤੇ ਹੁਣ ਇੱਕ ਜੇਸੀਬੀ ਪਾ ਰਹੀ ਹੈ, ਕਹਿ ਸਕਦੇ ਕਿ ਖਾਨਾ ਪੂਰਤੀ ਹੈ। ਜੇਕਰ ਕਿਸਾਨ ਚਾਹੁੰਦੇ ਤਾਂ ਦੋ ਚਾਰ ਟਰੈਕਟਰ ਲੱਗ ਜਾਂਦੇ ਤਾਂ ਚੰਗਾ ਹੁੰਦਾ। ਅੱਜ ਤੁਹਾਡਾ ਟਰੈਕਟਰ ਇੱਥੇ ਕੋਈ ਆ ਰਿਹਾ ਹੈ?
ਅਸੀਂ ਜਿਹੜੀ ਆ ਨੀਤੀ ਬਣਾ ਰਹੇ ਹਾਂ, ਬਣਾ ਕੇ ਤੇ ਉਹਦੇ ਬਾਰੇ ਜਿਹੜੇ ਆ ਕਰਦੇ ਹਾਂ।
ਤਕਰੀਬਨ ਸਰ ਅੱਜ ਤੀਜਾ ਦਿਨ ਹੈ, ਇੱਕ ਪਰਿਵਾਰ ਦਾ ਬੇਟਾ ਇਸ ਜਹਾਨ ਤੋਂ ਤੁਰ ਗਿਆ, ਕਦੇ ਵਾਪਸ ਨਹੀਂ ਆਊਗਾ।
ਕੱਲ੍ਹ ਸਾਰੀ ਦਿਹਾੜੀ ਅਸੀਂ ਉੱਧਰ ਬਿਜ਼ੀ ਸੀਗੇ, ਜਿੱਥੇ ਐਕਸੀਡੈਂਟ ਹੋਇਆ, ਜਿਹੜਾ ਬੱਚਾ ਜਿਹਦੀ ਮੌਤ ਹੋ ਗਈ, ਉਹਨਾਂ ਦੇ ਨਾਲ ਸੀਗੇ ਕੱਲ੍ਹ।
ਸਰ, ਤੁਸੀਂ, ਸਰ, ਇੱਕ ਮੇਰੀ ਬੇਨਤੀ ਹੈ ਕਿ ਤੁਸੀਂ ਸਰ ਨਾਲ ਸੀ, ਤੁਸੀਂ ਜ਼ਿਕਰ ਕੀਤਾ ਕਿ 400, 450 ਟਰੈਕਟਰ ਸੀ, ਪਰ ਇੱਕ ਜਥੇਬੰਦੀ ਵਿੱਚ ਇਕੱਲਾ ਇੱਕ ਬੰਦਾ ਨਹੀਂ ਹੁੰਦਾ, ਬਹੁਤ ਸਾਰੇ ਹੁੰਦੇ ਆ। ਤੁਸੀਂ ਕਿਸੇ ਹੋਰ ਦੀ ਡਿਊਟੀ ਲਗਾ ਦੇਣੀ ਸੀ, ਕਿਉਂਕਿ ਤੁਹਾਡਾ ਦਫ਼ਤਰ ਬਿਲਕੁਲ ਸਾਹਮਣੇ ਹੈ ਜਿੱਥੇ ਕਿ ਗੰਨੇ ਦੀ ਟਰਾਲੀ ਪਲਟੀ ਹੈ।
ਹਾਂ, ਕੋਈ ਨਹੀਂ, ਕਰਦੇ ਆ, ਮੈਂ ਮਾੜਾ ਜਿਹਾ ਭੋਗ ਤੇ ਆ, ਬਾਅਦ ਚ ਕਰ।
ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਸੀਂ ਟਰੈਕਟਰ ਭੇਜ ਕੇ ਰੋਡ ਨੂੰ ਕੋਈ ਹੱਲ ਤੁਸੀਂ ਕਰੋਗੇ ਸਰਕਾਰਾਂ ਤੋਂ ਉੱਪਰ ਉੱਠ ਕੇ, ਠੇਕੇਦਾਰ ਤੋਂ ਉੱਪਰ ਉੱਠ ਕੇ?
ਜ਼ਰੂਰ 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 ਕਰਾਂਗੇ ਜੀ, ਜ਼ਰੂਰ ਕਰਾਂਗੇ।
ਧੰਨਵਾਦ ਜੀ, ਮਿਹਰਬਾਨੀ। ਕੋਈ ਗੱਲ ਨਹੀਂ ਸਰ, ਮੈਂ ਤੁਹਾਨੂੰ ਦੁਬਾਰਾ ਵੀ ਫੋਨ ਲਾਉਂਗਾ, ਅਸੀਂ ਵੇਟ ਕਰਾਂਗੇ।
ਓਕੇ।
ਤਾਂ ਇਹ ਕਿਸਾਨ ਜਥੇਬੰਦੀ ਦਾ ਆਗੂ ਸੀ ਜਿਨ੍ਹਾਂ ਦਾ ਬੋਰਡ ਲਗਾਇਆ ਹੋਇਆ ਹੈ, ਕਹਿੰਦੇ ਕਿ ਅਸੀਂ ਹੱਲ ਕਰਾਂਗੇ। ਤਕਰੀਬਨ 2 ਦਿਨ ਬੀਤ ਗਏ, ਅਜੇ ਤੱਕ ਤਾਂ ਕੋਈ ਟਰੈਕਟਰ ਨਹੀਂ ਆਇਆ। ਪਰ ਜਦੋਂ ਸੰਯੁਕਤ ਮੋਰਚਾ ਕਾਲ ਦਿੰਦਾ ਤਾਂ ਉਦੋਂ ਇਕੱਠੇ ਜ਼ਰੂਰ ਸਾਰੇ ਹੋ ਜਾਂਦੇ ਆ। ਅਸੀਂ ਵੀ ਇਕੱਠੇ ਹੋ ਜਾਂਦੇ ਆ, ਅਸੀਂ ਵੀ ਖਬਰਾਂ ਚਲਾਉਂਦੇ ਆ, ਅਸੀਂ ਵੀ ਹਿੱਸਾ ਬਣਦੇ ਆ। ਪਰ ਅੱਜ ਇਹ ਕਿਸਾਨ ਯੂਨੀਅਨ ਨੂੰ ਆਪਾਂ ਫੋਨ ਲਾਇਆ ਤਾਂ ਉਹ ਕਹਿੰਦੇ ਕਿ ਅਸੀਂ ਉਪਰਾਲਾ ਕੁਛ ਕਰ ਰਹੇ ਹਾਂ, ਪਰ ਕੀ ਆਉਣ ਵਾਲੇ ਸਮੇਂ ਦੇ ਵਿੱਚ 2-3 ਦਿਨ ਦੇ 2 ਦਿਨ ਤਾਂ ਲੰਘ ਗਿਆ, ਤੀਜੇ ਦਿਨ ਵੀ ਕੋਈ ਟਰੈਕਟਰ ਇੱਥੇ ਨਹੀਂ ਦਿਸਿਆ। ਕਿਉਂਕਿ ਕੀ ਕੋਈ ਟਰੈਕਟਰ ਆ ਕੇ ਇੱਥੇ ਇਸ ਰੋਡ ਦੀ ਮੁਰੰਮਤ ਜਾਂ ਕੋਈ ਉੱਪਰ ਮਿੱਟੀ ਪਾਊਗਾ? ਡਿਊਟੀ ਬਣਦੀ ਹੈ ਸਾਰਿਆਂ ਦੀ। ਜਾਂ ਜੇਕਰ ਮੇਰੇ ਕੋਲ ਟਰੈਕਟਰ ਹੁੰਦਾ ਤਾਂ ਅੱਜ ਮੈਂ ਇੱਥੇ ਟਰੈਕਟਰ ਜ਼ਰੂਰ ਲੈ ਕੇ ਆਉਂਦਾ। ਪਰ ਕਿਸਾਨਾਂ ਨੂੰ ਵੀ ਚਾਹੀਦਾ ਕਿ ਇਸ ਰੋਡ ਦੇ ਉੱਪਰ ਮਿੱਟੀ ਵਗੈਰਾ ਪਾ ਕੇ ਕੰਮ ਕਰਨ ਤਾਂ ਜੋ ਕੋਈ ਹਾਦਸਾ ਨਾ ਵਾਪਰੇ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਜੋ ਇਸ ਰੋਡ ਦੇ ਆਲੇ ਦੁਆਲੇ ਹੈ, ਜੋ ਇਸ ਪਿੰਡਾਂ ਦੇ ਨਜ਼ਦੀਕ ਹੈ, ਤੇ ਸਾਰੇ ਕਿਸਾਨਾਂ ਦੇ ਨਾਲ ਜੁੜੇ ਹੋਏ ਹੈ, ਸਾਰੇ ਕਿਸਾਨਾਂ ਦੇ ਸਾਥ ਦਿੰਦੇ ਆ। ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਉਹ ਵੀ ਆਮ ਲੋਕਾਂ ਦਾ ਸਾਥ ਦੇਣ। ਰੋਡ ਬਹੁਤ ਚੱਲਦਾ, ਹੁਣ ਵੀ ਕਾਫੀ ਭੀੜ ਭੜੱਕਾ, ਅੱਜ ਧੁੰਦ ਵੀ ਬਹੁਤ ਸੀਗੀ, ਕੱਲ੍ਹ ਵੀ ਧੁੰਦ ਸੀ, ਤਾਂ ਜੋ ਕੋਈ ਹੋਰ ਮੰਦਭਾਗੀ ਘਟਨਾ ਨਾ ਵਾਪਰੇ, ਕੋਈ ਹਾਦਸਾ ਨਾ ਵਾਪਰੇ, ਤਾਂ ਚਾਹੀਦਾ ਕਿ ਇੱਥੇ ਰੋਡ ਦੀ ਮੁਰੰਮਤ ਕਰਨ। ਕਿਸਾਨਾਂ ਨੂੰ ਵੀ ਹੱਥ ਵਟਾਉਣਾ ਚਾਹੀਦਾ, ਆਉਣਾ ਚਾਹੀਦਾ। ਇੱਕ ਜੇਸੀਬੀ ਲੱਗੀ ਜ਼ਰੂਰ ਆ, ਪਰ ਜੇ ਮੇਰੇ ਹਿਸਾਬ ਦੇ ਨਾਲ ਤਾਂ ਇੰਨਾ ਕੁਝ ਨਹੀਂ ਹੋਣਾ ਕਿ ਰੋਡ ਨੂੰ ਚੰਗੀ ਤਰ੍ਹਾਂ ਸਹੀ ਕੀਤਾ ਜਾਵੇ। ਮੇਰੇ ਹਿਸਾਬ ਨਾਲ ਤਾਂ ਨਹੀਂ ਹੋਣਾ, ਕਿੰਨੀ ਕੁ ਮਿੱਟੀ ਪੈ ਰਹੀ ਹੈ ਇਹਦੇ ਨਾਲ ਸਹੀ ਹੋ ਜਾਊਗਾ, ਪਰ ਪਹਿਲ ਕਦਮੀ ਜ਼ਰੂਰ ਦਿਖਾਈ ਹੈ ਔਰ ਕਿਸਾਨਾਂ ਨੇ ਵੀ ਇੱਥੇ ਆ ਕੇ ਕਰਨਾ ਚਾਹੀਦਾ। ਹੁਣ ਇੱਧਰ ਦੀ ਤਸਵੀਰ ਦੇਖ ਲਓ ਕਿ ਸਾਰਾ ਗੰਨਾ ਹੀ ਗੰਨਾ ਪਿਆ ਹੈਗਾ, ਅਜੇ ਤੱਕ ਤਾਂ ਕੋਈ ਇੱਥੋਂ ਗੰਨਾ ਵੀ ਨਹੀਂ ਚੱਕਿਆ ਗਿਆ। ਹਾਲਾਤ ਤੁਸੀਂ ਕਹਿ ਸਕਦੇ ਹੋ ਕਿ ਮਾੜੇ ਆ, ਇੱਕ ਬੱਚੇ ਦੀ ਇੱਥੇ ਜਾਨ ਚਲੀ ਗਈ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਜਿੱਦਾਂ ਕਿ ਆਸ਼ਵਾਸਨ ਤਾਂ ਉਹਨਾਂ ਨੇ ਦਵਾਤਾ, ਕਹਿੰਦੇ ਕਿ ਅਸੀਂ ਆਵਾਂਗੇ, ਆ ਕੇ ਅਸੀਂ ਮੁਰੰਮਤ ਕਰਾਂਗੇ, ਪਰ ਕੀ ਹੋਵੇਗਾ ਉਹ ਤਾਂ ਹੁਣ ਉਹ ਜਾਣਦੇ ਆ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਤਾਂ ਇੱਧਰ ਕੁਝ ਬੰਦੇ ਖੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਧਰ ਖੜੇ ਆ ਗੱਲਬਾਤ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ, ਬੜੀ ਮੰਦਭਾਗੀ ਘਟਨਾ ਹੋਈ ਹੈ, ਰੋਡ ਖਰਾਬ ਸੀ, ਇੱਕ ਬੱਚੇ ਦੀ ਜਾਨ ਚਲੀ ਗਈ ਹੈ ਔਰ ਜਿਸ ਪਰਿਵਾਰ ਦਾ ਬੱਚਾ ਚਲ ਗਿਆ ਕਦੇ ਉਹ ਵਾਪਸ ਨਹੀਂ ਆਊਗਾ।
ਜੀ ਜੀ।
ਦੂਜੀ ਗੱਲ ਇੱਕ ਮੈਨੂੰ ਵੀ ਜਿਸ ਗੱਲ ਦਾ ਮੈਨੂੰ ਵੀ ਦੁੱਖ ਆ ਰਿਹਾ ਕਿ ਬਿਲਕੁਲ ਸਾਹਮਣੇ ਇੱਥੇ ਇੱਕ ਦਫ਼ਤਰ ਬਣਿਆ ਹੋਇਆ ਹੈ ਕਿਸਾਨ ਯੂਨੀਅਨ ਦਾ। ਪਿੱਛੇ ਜਿਹੇ ਟਰੈਕਟਰ ਮਾਰਚ ਕੀਤਾ ਸੀ ਤਾਂ ਉਹਨਾਂ ਨਾਲ ਮੇਰੀ ਗੱਲ ਹੋਈ ਹੈ, ਕਹਿੰਦੇ ਕਿ ਤਕਰੀਬਨ 400 ਤੋਂ ਉੱਪਰ ਸਾਡੇ ਟਰੈਕਟਰ ਇੱਥੇ ਮਾਰਚ ਕਰਨ ਲਈ ਆਏ ਸੀ, ਪਰ ਅੱਜ ਇੱਥੇ ਨਾ ਤਾਂ ਕੋਈ ਕਿਸਾਨ ਹੈ, ਨਾ ਗੰਨਾ ਚੁੱਕਿਆ ਗਿਆ। ਕਿ ਕਿਸਾਨਾਂ ਨੂੰ ਵੀ ਚਾਹੀਦਾ ਸੀ ਕਿ ਇੱਕ ਦੋ ਟਰੈਕਟਰ ਲੈ ਆਉਂਦੇ। ਉਹਦੇ ਕੋਲ ਟਰੈਕਟਰ ਮਾਰਚ ਕੀਤਾ ਤਾਂ 450 ਕਹਿੰਦੇ ਟਰੈਕਟਰ ਸਾਡਾ ਸੀ, ਪਰ ਅੱਜ ਇੱਥੇ ਕੋਈ ਨਹੀਂ ਦਿਖ ਰਿਹਾ ਜੀ।
ਪਹਿਲੀ ਗੱਲ ਤਾਂ ਇਹ ਆ ਵੀ ਨਾ ਤੇ ਇੱਥੇ ਕਿਸੇ ਪਾਰਟੀਕੂਲਰ, ਮਤਲਬ ਕਿਸੇ ਵੀ ਜਥੇਬੰਦੀ ਦੀ ਗੱਲ ਨਹੀਂ ਕੀਤੀ ਜਾ ਸਕਦੀ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਹਰ ਬੰਦਾ ਆਪਣੇ ਹੀ ਫਾਇਦੇ ਲਈ ਗੱਲ ਕਰ ਰਿਹਾ।
ਹਰ ਇੱਕ ਬੰਦਾ ਆਪਣੇ ਫਾਇਦੇ ਲਈ ਗੱਲ ਕਰ ਰਿਹਾ।
ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਬਿਜ਼ਨਸਮੈਨ ਆ, ਪਰ ਜਿਹੜਾ ਇੱਕ ਸਾਂਝਾ ਵਰਗ ਆ, ਜਿਹਦੇ ਲਈ ਸਾਰਿਆਂ ਨੂੰ ਤਕਲੀਫ ਆ, ਉੱਥੇ ਲਈ ਉਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਦਾ ਇਹ ਬੱਚਾ ਮਰ ਗਿਆ, ਮੇਰੇ ਸਾਹਮਣੇ ਮਰਿਆ ਬੱਚਾ, ਮੇਰੇ ਸਾਹਮਣੇ ਟਰਾਲੀ ਪਲਟੀ ਆ।
ਬਿਲਕੁਲ, ਪਰਿਵਾਰ ਦਾ ਅੱਜ ਦੁੱਖ ਨਹੀਂ ਆਪਾਂ ਵੰਡਾ ਸਕਦੇ, ਆਪਾਂ 10 ਮਿੰਟ ਜਾਵਾਂਗੇ, ਪਰ ਪਰਿਵਾਰ ਨੇ ਤਾਂ ਸਾਰੀ ਜ਼ਿੰਦਗੀ ਲੰਘਾਉਣੀ ਹੈ।
ਮੈਨੂੰ ਪਤਾ ਇਸ ਗੱਲ ਦਾ। ਅਸੀਂ ਆਪਣੇ ਹੱਥੀਂ ਆ ਜਿਹੜੇ ਉੱਤੋਂ ਗੰਨੇ ਚੁੱਕੇ ਆ। ਜਿਹੜਾ ਉਹਦਾ ਬੱਚੇ ਦਾ ਬਾਪ ਸੀ ਨਾ, ਜਦੋਂ ਥੱਲੇ ਸੀ, ਉਹ ਜਦੋਂ ਇੰਨਾ ਇੰਨਾ ਹੀ ਬਾਹਰ ਕੱਢਿਆ ਤੇ ਉਹ ਕਹਿੰਦਾ, "ਮੈਨੂੰ ਇੱਥੇ ਛੱਡ ਦਿਓ, ਮੇਰੇ ਬੱਚੇ ਨੂੰ ਬਾਹਰ ਕੱਢੋ।" ਮੈਂ ਕਿਹਾ, "ਤੇਰਾ ਬੱਚਾ ਕਿੱਥੇ?" ਕਹਿੰਦਾ, "ਅੱਗੇ ਆ।" ਮੈਂ ਕਿਹਾ, "ਪਹਿਲਾਂ ਤੈਨੂੰ ਤਾਂ ਕੱਢੀਏ, ਫਿਰ ਉਹਨੂੰ ਵੀ ਕੱਢਾਂਗੇ।"
ਜਦੋਂ ਤੁਸੀਂ ਬੱਚਾ ਕੱਢਦੇ ਹੋ ਕਿ ਬੱਚੇ ਦੇ ਕੁਝ ਹਾਲਾਤ ਕਿੱਦਾਂ ਦੇ ਸੀ, ਕੁਝ ਹੈਗੇ ਸੀ ਕਿ?
ਬੱਚਾ ਜਿਹੜਾ ਦੋ ਸੀ ਨਾਲ ਉਹਦੇ, ਇੱਕ ਉਹਦੇ ਭਰਾ ਬ੍ਰਦਰ ਦਾ ਬੱਚਾ ਸੀ। ਪਹਿਲਾਂ ਤਾਂ ਉਹ ਇੱਕ ਬੱਚਾ ਜਿਹੜਾ ਸੀ ਉਹ 10 ਕੁ ਮਿੰਟ 'ਚ ਹੀ ਨਿਕਲ ਗਿਆ, ਕਿਉਂਕਿ ਉਹ ਥੋੜ੍ਹਾ ਪਹਿਲਾਂ ਸੀ, ਪਰ ਦਿਸ ਨਹੀਂ ਰਿਹਾ ਕੋਈ ਵੀ ਜਦੋਂ ਇਹ ਪਲਟੀ ਟਰਾਲੀ। ਉਹ ਪਹਿਲਾਂ ਨਿਕਲ ਗਿਆ। ਫਿਰ ਉਹਨੂੰ ਜਦੋਂ ਬਾਹਰ ਕੱਢਿਆ, ਉਹਦੇ ਬਾਪ ਨੂੰ, ਉਹਨੂੰ ਕੱਢਿਆ ਤੇ ਉਹ ਜਾ ਨਹੀਂ ਰਿਹਾ, ਕਿਉਂਕਿ ਉਹਦੀ ਲੱਤ ਉਹਦੀ ਫਿਸ ਚੁੱਕੀ ਸੀ। ਕਹਿੰਦਾ, "ਮੈਨੂੰ ਇੱਥੇ ਰੱਖ ਦਿਓ, ਮੇਰੇ ਬੱਚੇ ਨੂੰ ਕੱਢੋ ਬਾਹਰ।" ਫਿਰ ਉਸ ਤੋਂ ਬਾਅਦ ਉਹਦੇ ਜਿਹੜਾ ਦੂਸਰਾ ਉਹਦੇ ਬ੍ਰਦਰ ਦਾ ਬੱਚਾ ਸੀ, ਉਹ 5 ਕੁ ਮਿੰਟ ਬਾਅਦ ਉਹ ਨਿਕਲਿਆ। ਉਹ ਮੈਂ ਆਪਣੇ ਬੇਟੇ ਨੂੰ ਕਿਹਾ, ਮੈਂ ਕਿਹਾ, "ਇਹਨੂੰ ਫਟਾਫਟ ਹਸਪੀਟਲ ਲੈ ਜਾ।" ਉਹ ਉਹਨੂੰ ਭੇਜਿਆ, ਪਰ ਉਹ ਮਤਲਬ ਉਹਦੀ ਇਹ ਨਹੀਂ ਪਤਾ, ਕਿਉਂਕਿ ਉਸ ਟਾਈਮ ਐਸਾ ਸਿਚੁਏਸ਼ਨ ਸੀ ਕਿ ਦੇਖਿਆ ਨਹੀਂ ਜਾ ਸਕਦਾ ਇਹਨੂੰ ਕੀ ਹੋਇਆ। ਲੇਕਿਨ ਉਹ ਥੋੜ੍ਹਾ ਸੁਰਤ 'ਚ ਸੀ, ਉਹ ਵੀ ਠੀਕ ਸੀ। ਲੇਕਿਨ ਤੀਸਰਾ ਜਿਹੜਾ ਬੱਚਾ ਸੀਗਾ, ਉਹਨੂੰ ਇੱਕ ਤਾਂ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਆ, ਦੂਜਾ ਇਹ ਸਿਚੁਏਸ਼ਨ ਸੀ ਕਿ ਬਹੁਤ ਜ਼ਿਆਦਾ ਉਹਦੇ ਤੇ ਵਜ਼ਨ ਆ ਚੁੱਕਾ ਸੀ ਤੇ ਉਹਨੂੰ ਕੱਢਦਿਆਂ ਕੱਢਦਿਆਂ ਤਕਰੀਬਨ 30 ਤੋਂ 35 ਜਾਂ 40 ਮਿੰਟ ਮੰਨ ਲਓ, ਨੀਅਰ ਅਬਾਊਟ ਲੱਗ ਤੇ ਜਦੋਂ ਉਹਨੂੰ ਕੱਢਿਆ ਗਿਆ ਤੇ ਉਹ ਬਿਲਕੁਲ ਬੇਸੁਰਤ ਸੀ ਤੇ ਇਹੋ ਜਿਹੀ ਸਿਚੁਏਸ਼ਨ ਵੀ ਜੀ ਨਹੀਂ ਸੀਗੀ ਤੇ ਨਾ ਹੀ ਕੋਈ ਇੱਥੇ ਫਸਟ ਏਡ ਸੀਗੀ ਵੀ ਜਿਹੜਾ ਉਹਨੂੰ ਫਸਟ ਏਡ ਦਿੱਤੀ ਜਾ ਸਕਦੀ।
ਟਾਈਮ ਲੱਗ ਗਿਆ।
ਤੇ ਉਹ ਇਹੋ ਹੀ ਇੱਕ ਚਾਰਾ ਸੀ ਕਿ ਉਹਨੂੰ ਛੇਤੀ ਤੋਂ ਛੇਤੀ ਮਤਲਬ ਮੈਡੀਕਲ ਏਡ ਦਿੱਤੀ ਜਾਵੇ। ਤੇ ਸੌਰੀ ਟੂ ਸੇ, ਪਰ ਉਹ ਮੈਂ ਇੱਥੇ ਅੱਗੇ ਕੁਝ ਨਹੀਂ ਕਹਿ ਸਕਦਾ।
ਦੇਖੋ ਜੀ, ਦੁੱਖ ਸਾਰਿਆਂ ਨੂੰ ਹੈ ਜਦੋਂ ਇੱਕ ਛੋਟਾ ਜਿਹਾ ਬੱਚਾ ਇਸ ਜਹਾਨ ਤੋਂ ਤੁਰ ਜਾਵੇ, ਜਿਸ ਨੇ ਪੂਰੀ ਤਰ੍ਹਾਂ ਦੇਖੀ, ਦੁਨੀਆ ਵੀ ਨਹੀਂ ਦੇਖੀ ਹੁੰਦੀ। ਇਸੇ ਗੱਲ ਦਾ ਮੈਨੂੰ ਦੁੱਖ ਸੀ ਕਿਉਂਕਿ ਬਿਲਕੁਲ ਸਾਹਮਣੇ।
ਦੇਖੋ, ਇਹ ਸਾਰੇ ਪਿੰਡ ਨੂੰ ਨਹੀਂ, ਮੇਰੇ ਖਿਆਲ ਇਲਾਕੇ ਨੂੰ ਇਸ ਗੱਲ ਦਾ ਦੁੱਖ ਆ ਕਿ ਇੱਕ ਬੱਚਾ ਜਿਹਨੇ ਹਜੇ ਕੁਝ ਦੇਖਿਆ ਨਹੀਂ ਸੀ, ਉਹ ਆਪਣੇ ਬਾਪ ਦੇ ਸਾਹਮਣੇ ਮਤਲਬ ਉਹਦੀ ਜਾਨ ਨਿਕਲ ਗਈ।
ਹਾਂ, ਦੇਖੋ, ਦੁੱਖ ਸਾਰਿਆਂ ਨੂੰ ਹੈ, ਹਰ ਇੱਕ ਬੰਦਾ, ਜੇ ਕੋਈ ਚਾਹੇ ਕੋਈ ਪੱਤਰਕਾਰ ਹੈ ਜਾਂ ਕੋਈ ਜਥੇਬੰਦੀ, ਦੁੱਖ ਸਾਰਿਆਂ ਨੂੰ ਹੈ, ਪਰ ਮੈਨੂੰ ਵੀ ਦੁੱਖ ਸੀ। ਮੇਰਾ ਦੁੱਖ ਇਹ ਸੀ ਕਿ ਦੇਖੋ, ਬਿਲਕੁਲ ਸਾਹਮਣੇ ਕਿਸਾਨ ਦਾ ਇੱਕ ਬਣਿਆ ਹੋਇਆ ਦਫ਼ਤਰ ਬਣਿਆ ਹੋਇਆ, ਟਰੈਕਟਰ ਮਾਰਚ ਬੜੇ ਕਹਿੰਦੇ ਕਿ ਸਾਢੇ 450, ਅਸੀਂ ਵੀ ਖਬਰਾਂ ਲਾਈਆਂ ਸੀਗੀਆਂ, ਕਾਫੀ ਜ਼ਿਆਦਾ ਟਰੈਕਟਰ, ਵੱਡਾ ਟਰੈਕਟਰ ਮਾਰਚ ਸੀ। ਆਪਾਂ ਸਰਕਾਰ ਨੂੰ ਵੀ ਛੱਡ ਦਿੰਦੇ ਹਾਂ, ਠੇਕੇਦਾਰ ਨੂੰ ਵੀ ਤੁਸੀਂ ਛੱਡੋ, ਜੋ ਉਹਨਾਂ ਨੂੰ ਕੁਝ ਕਰਨਾ ਹੀ ਨਹੀਂ ਤਾਂ ਆਪਾਂ ਨੂੰ ਕਹਿ ਕੀ ਸਕਦੇ ਹਾਂ। ਤੇ ਗੱਲ ਇਹ ਹੈ ਕਿ ਅੱਜ ਕਿਸਾਨਾਂ ਦੇ ਜੇ ਟਰੈਕਟਰ 2, 4, 5 ਆ ਜਾਂਦੇ ਤਾਂ ਥੋੜਾ ਰੋਡ ਹੋਰ ਵੀ ਪੱਧਰਾ ਹੋ ਜਾਣਾ ਸੀ, ਕਿੰਨੇ ਕੋਲ ਹੈਗਾ ਸੀਗਾ।
ਮੈਂ ਇੱਕ ਗੱਲ ਕਹਿਣਾ ਜੀ, ਮੈਂ ਨਹੀਂ ਕਹਿ ਰਿਹਾ ਵੀ ਇਹ ਕੀ ਕਰ ਰਿਹਾ, ਮੈਂ ਨਹੀਂ ਇਹ ਕਹਿ ਰਿਹਾ ਵੀ ਸਰਕਾਰ ਕੀ ਕਰ ਰਹੀ ਆ।
ਹਾਂਜੀ।
ਮੈਂ ਇਹ ਨਹੀਂ ਕਹਿ ਰਿਹਾ ਵੀ ਥਰਡ ਹੋਰ ਕੋਈ ਬੰਦਾ ਕਰਕੇ, ਮੇਰਾ ਕਿਰਦਾਰ ਕੀ ਆ?
ਬਿਲਕੁਲ ਜੀ।
ਮੈਂ ਇਸ ਦੇਸ਼ ਨੂੰ, ਇਸ ਆਪਣੇ ਪਿੰਡ ਨੂੰ, ਆਪਣੇ ਮਾਹੌਲ, ਜਿਹੜਾ ਜੋ ਵੀ ਮੇਰਾ ਹੈਗਾ ਇੱਥੇ ਇਲਾਕਾ, ਉਹਦੇ ਵਾਸਤੇ ਮੈਂ ਕੀ ਕਰ ਰਿਹਾ, ਮੇਰੀ ਇੱਕ ਜ਼ਿੰਮੇਵਾਰੀ ਆ।
ਬਿਲਕੁਲ ਜੀ, ਤੁਸੀਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਉਹ ਹਾਲਾਤ ਬਿਆਨ ਨਹੀਂ ਕੀਤੇ ਜਾ ਸਕਦੇ। ਜੇਕਰ ਵਾਰ-ਵਾਰ ਅਸੀਂ ਤੁਹਾਡੇ ਕੋਲ ਪੁੱਛਾਂਗੇ ਤਾਂ ਦਿਲ ਹੋਰ ਵੀ ਅੰਦਰੋਂ ਦੁਖਦਾ ਹੈ।
ਜੀ, ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਹਾਲਾਤ ਤੁਸੀਂ ਦੇਖ ਚੁੱਕੇ ਹੋ ਕਿ ਹਾਲਾਤ ਬਹੁਤ ਮਾੜੇ ਆ, ਪਰ ਜਿੰਨੀ ਕੁ ਮਿੱਟੀ ਪਾਈ ਹੋਈ ਹੈ, ਇਸ ਦੇ ਨਾਲ ਕੁਝ ਜ਼ਿਆਦਾ ਕੁਝ ਨਹੀਂ ਹੋਣਾ। ਬਾਕੀ ਤੁਹਾਡੇ ਕੀ ਇਸ ਪ੍ਰਤੀ ਕੀ ਵਿਚਾਰ ਹੈ ਕਿ ਕਿਸਾਨਾਂ ਦੇ ਟਰੈਕਟਰਾਂ ਨੂੰ ਇੱਥੇ ਆ ਕੇ ਰੋਡ ਸਹੀ ਕਰਨਾ ਚਾਹੀਦਾ ਹੈ? ਕਿ ਠੇਕੇਦਾਰ ਤਾਂ ਹੁਣ ਇੱਥੇ ਨਹੀਂ ਆਊਗਾ ਜਦੋਂ ਉੱਤੇ ਪਰਚਾ ਹੋ ਗਿਆ, ਕੀ ਇਸ ਦਾ ਜ਼ਿੰਮੇਵਾਰ ਸਰਕਾਰਾਂ ਵਾ? ਪਰ ਜਿਸ ਪਰਿਵਾਰ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ, ਉਹ ਪਰਿਵਾਰ ਦੇ ਹਾਲਾਤ ਕੀ ਹੋਣਗੇ, ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਮੇਰੇ ਵੀ ਦਿਲ ਦੇ ਵਿੱਚ ਗੁੱਸਾ ਸੀ ਔਰ ਮੇਰੇ ਜੋ ਭਾਵ ਸੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਆ, ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ।